ਸੂਬੇ ਵਿੱਚ ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਆਏ ਦਿਨ ਕਤਲੋ ਗਾਰਤ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਖਸ ਨੂੰ ਉਸਦੇ ਘਰ ਦੇ ਬਾਹਰ ਖੜ ਕੇ ਭੁੰਨ ਦਿੱਤਾ ਜਾਂਦਾ, ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਤਾਬੜ ਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜੀ ਹਾਂ, ਜੰਡਿਆਲਾ ਗੁਰੂ ਦੇ ਪਿੰਡ ਧਾਰੜ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ ਉਸਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਚਿੱਟੇ ਰੰਗ ਦੀ ਮਰੂਤੀ ਕਾਰ ਤੇ ਚਾਰ ਬਦਮਾਸ਼ ਆਉਂਦੇ ਨੇ, ਪੂਰੇ ਬੇਖੌਫ ਹੁੰਦੇ ਨੇ, ਆ ਕੇ ਤਾਬੜਤੋੜ ਫਾਇਰਿੰਗ ਸਟਾਰਟ ਕਰਦੇ ਆ। ਇੱਕ ਨੌਜਵਾਨ ਦੀ ਜੋ ਛਾਤੀ ਵਿੱਚ ਫਾਇਰ ਵੱਜਦਾ, ਜੋ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਜਿਸ ਨੂੰ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਜਾਂਦਾ। ਬਦਮਾਸ਼ਾਂ ਦੇ ਹੌਸਲੇ ਇੰਨੇ ਬੁਲੰਦ ਸੀ ਕਿ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜਦੋਂ ਉਹਨਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਇਹ ਸਭ ਨੂੰ ਵੇਖਦੇ ਪਿੰਡ ਵਾਲਿਆਂ ਨੇ ਜਦੋਂ ਗੋਲੀ ਦੀ ਆਵਾਜ਼ ਸੁਣੀ, ਉੱਥੇ ਲੋਕ ਇਕੱਠੇ ਹੋ ਜਾਂਦੇ ਆ, ਉਹਨਾਂ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਬਦਮਾਸ਼ ਇੰਨੇ ਨਿਡਰ ਸੀ, ਇੰਨੇ ਬੇਖੌਫ ਸੀ ਕਿ ਉਹਨਾਂ ਨੇ ਪਿੰਡ ਵਾਸੀਆਂ ਨੂੰ ਵੀ ਡਰਾਉਣ ਲਈ ਉੱਥੇ ਹਵਾਈ ਫਾਇਰ ਕਰ ਦਿੱਤਾ ਅਤੇ ਪੂਰੀ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਜੋ ਸਟਾਰਟ ਕਰ ਦਿੱਤੀ ਹੈ ਅਤੇ ਆਰੋਪੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਗੋਲੀ ਚ ਮਾਰ ਕੇ ਗਏ ਆ ਕੇ।
ਕਿਹਨੂੰ ਮਾਰੀ ਗੋਲੀ?
ਛੰਨਪ੍ਰੀਤ।
ਉਹ ਕੌਣ ਹੈ ਤੁਹਾਡਾ?
ਲਵਪ੍ਰੀਤ ਪੋਤਰਾ ਮੇਰਾ।
ਤੁਹਾਡਾ ਪੋਤਰਾ?
ਹਾਂਜੀ।
ਤੇ ਕਿਉਂ, ਕੀ ਕਾਰਨ ਹੈ, ਕਿਉਂ ਮਾਰੀ ਗੋਲੀ?
ਪਤਾ ਇਸ ਗੱਲ ਦਾ ਨਹੀਂ ਪਤਾ।
ਇਸ ਗੱਲ ਦਾ ਤਾਂ ਪਤਾ
ਕੋਈ ਬੱਚਿਆਂ ਦੀ ਦੁਸ਼ਮਣੀ ਸੀ ਪੁਰਾਣੀ ਕੋਈ?
ਦੁਸ਼ਮਣੀ ਤਾਂ ਕੋਈ ਨਾ ਵੀ ਨਹੀਂ, ਉਹ ਲੜਦੇ ਪਿੰਡ 'ਚ, ਪੁੱਛ ਲਾ ਕਿਸੇ ਨੂੰ, ਕੁਛ ਆਂਦੇ ਹੀ ਨਹੀਂ।
ਅੱਛਾ।
ਕੀ ਪਤਾ ਕਾਹਦੇ ਤੋਂ ਮਾਰ ਗਏ, ਕਾਹਦੇ ਤੋਂ ਨਹੀਂ।
ਤੇ ਕੀ ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਰਦੇ ਆ ਜਿਹੜੇ ਕੰਮ ਕਰਦੇ ਆ।
ਕਟਿੰਗ ਦਾ।
ਹਾਂਜੀ।
ਵਾਲਾਂ ਦਾ ਕਟਿੰਗ ਦਾ ਕਰਦੇ।
ਕਟਿੰਗ ਦਾ ਕਰਦੇ। ਕਿੰਨੀ ਕੁ ਉਮਰ ਸੀ ਮੁੰਡੇ ਆਪਣੇ ਬੱਚੇ ਦੀ, ਕਿੰਨੀ ਕੁ ਉਮਰ ਹੈ?
ਤੇਈ ਕੁ ਸਾਲ ਹੈ ਜੀ।
ਕੀ ਮੰਗ ਕਰਦੇ ਜੋ ਸਰਕਾਰ ਤੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਕਾਰਨ ਦਾ ਸਰ ਪਤਾ ਨਹੀਂ ਲੱਗਾ ਸਾਨੂੰ। ਚਾਰ ਮੁੰਡੇ ਕਿੰਦੇ ਆਏ ਆ, ਉੱਥੇ ਕਿਤੇ ਮੁੰਡੇ ਖੜੇ ਸੀ ਤੇ ਉਹਨੂੰ ਗੋਲੀ ਵੱਜੀ ਆ। ਵੈਸੇ ਤਿੰਨ ਕੁ ਵਜੇ ਦਾ ਟਾਈਮ ਸੀ, ਛਾਤੀ 'ਚ ਗੋਲੀ ਵੱਜੀ ਆ।
ਤੇ ਕੀ ਪੋਜੀਸ਼ਨ ਉਹਦੀ, ਕੀ ਹਾਲਤ ਹੈਗੀ ਜਿਹੜੇ ਨੂੰ ਗੋਲੀ ਵੱਜੀ ਹੈ?
ਉਹ ਜੀ ਪਹਿਲਾਂ ਮਨ ਵਾਲੇ ਲੈ ਗਏ ਸੀ, ਉੱਥੋਂ ਨਾ ਰੈਫਰ ਕਰਤਾ, ਹੁਣ ਲੈ ਗਏ ਆ ਆਪਣਾ ਰਾਮਦਾਸ ਹਸਪਤਾਲ।
ਕੀ ਕੋਈ ਦੁਸ਼ਮਣੀ ਦੁਸ਼ਮਣੀ ਸੀ ਜਾਂ ਵੈਸੇ ਹੀ?
ਇਹ ਸਾਰੇ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਨਹੀਂ, ਬ- ਜਿਹੜੇ ਗੱਡੀ 'ਚ ਸਵਾਰ ਆਏ ਆ, ਉਹਨੇ ਆਂਦੇ ਹੀ ਧੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਈ ਬਹਿਸ ਸਹੀ ਆ, ਕੋਈ ਗੱਲਬਾਤ ਹੋਈ ਪਹਿਲਾਂ?
ਹਾਂਜੀ।
ਪਹਿਲਾਂ ਮੋੜੀ ਉਹਨਾਂ ਨੇ ਗੱਡੀ।
ਪਹਿਲਾਂ ਅਹ, ਸਰ ਉੱਥੇ ਦੋ ਮੁੰਡੇ ਉਤਰ ਗਏ, ਪਹਿਲਾਂ ਦੋ ਮੁੰਡੇ ਉਤਰ ਗਏ ਆ ਤੇ ਗੱਡੀ ਉਹਨਾਂ ਇੱਥੋਂ ਮੋੜੀ ਆ। ਜਦੋਂ ਇੱਥੋਂ ਗੱਡੀ ਮੋੜ ਕੇ ਜਦੋਂ ਵਾਪਸ ਗਏ ਆ, ਫਿਰ ਗੋਲੀ ਚਲਾਈ ਉਹਨਾਂ।
ਕਿੰਨੇ ਬੰਦੇ ਸੀ ਜਿਹੜੇ?
ਚਾਰ ਬੰਦੇ ਦੱਸਦੇ ਆ।
ਤੇ ਅਸਲਾ ਸਾਰੇ ਕੋਲ ਸੀਗਾ ਕਿ ਕਿਸੇ ਕਿਸੇ
ਨਹੀਂ ਨਹੀਂ ਸਰ, ਇੱਕ- ਇੱਕ ਮੁੰਡੇ ਨੇ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਇੱਕ ਨੇ ਗੋਲੀ ਮਾਰੀ।
ਇੱਕ ਨੇ ਗੋਲੀ ਮਾਰੀ।
ਗੱਡੀ ਕਿਹੜੀ ਸੀ?
ਮਰੂਤੀ ਕਾਰ ਹੈ ਜੀ।
ਕਿੰਨੇ ਕਿੰਨੇ ਫਾਇਰ ਕੀਤਾ ਜੀ?
ਇੱਕ ਹੈ ਜੀ, ਇੱਕ।
ਇੱਕੋ ਫਾਇਰ ਕੀਤਾ।
ਫਾਇਰ ਹੋਇਆ।
ਦੂਜਾ ਫਾਇਰ ਉਹ ਅੱਗੇ ਜਾ ਕੇ ਕੀਤਾ।
ਜਿਹਦੇ ਗੋਲੀ ਲੱਗੀ ਹੈ, ਕੀ ਨਾਮ ਉਹ ਸ਼ਖਸ ਦਾ?
ਉਹਦਾ ਨਾਂ ਹੈਗਾ ਜੀ ਲਵਪ੍ਰੀਤ ਛੰਨੂ।
ਸਰ, ਇਹ ਚਾਰ ਜਣੇ ਆਏ ਆ ਤੇ ਸਠਿਆਲੇ ਪਟਿਆਲੇ ਦੇ ਦੱਸਦੇ ਪਏ ਆ ਤੇ ਸ਼ਕਲਾਂ ਉਹਨਾਂ ਦੀਆਂ ਅਸੀਂ ਪੂਰੀਆਂ ਕਲੀਅਰ ਪਹਿਚਾਨ ਸਕਦੇ ਆ।
ਇੱਧਰੋਂ ਆਏ ਆ ਤੇ ਵਾਪਸ ਮਰੂਤੀ ਗੱਡੀ ਤੇ ਮੋੜੀ ਆ। ਚਾਰ ਜਣੇ ਸੀ ਤੇ ਇਹਨਾਂ ਨੇ ਚਾਰ ਪੰਜ ਜਣਿਆਂ ਨੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ, ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੇ।
ਜੋ ਵੀ ਸਾਡੇ ਬੱਚੇ ਨਾਲ ਆ ਗੋਲੀ ਵੱਜੀ ਹੈ ਉਹਨਾਂ ਦੇ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਪ੍ਰਸ਼ਾਸਨ।